ਤੀਜਾ ਬਾਈ ਇਹਦਾ ਡਾਵਾਂਗੇ ਇੱਥੋਂ ਰੱਖ ਕੇ, ਤੇ ਚੌਥਾ ਵੀ ਡਾਵਾਂਗੇ ਆ ਇਦਾਂ। ਹੁਣ ਜਮਾ ਘੱਟ ਉੱਡਣਗੇ ਬਾਈ। ਆਂਡਿਆਂ ਦਾ ਮਤਲਬ ਛਿੱਲੜ ਨਹੀਂ ਸੀ, ਉੱਪਰਲਾ ਬੰਦਾ ਕੱਚਾ ਲਾਉਂਦੀਆਂ ਸੀ ਨਾ ਬਾਈ, ਉਹਨੂੰ ਨਾਲ ਮੈਂ ਜਿੱਦਾਂ ਏਵੀਓਨ ਦਾ ਕੈਪਸੂਲ ਵੀ ਕਿਤੇ ਕਿਤੇ ਜਾਂ ਮੱਛੀ ਦਾ ਕੈਪਸੂਲ ਵੀ ਦਿੰਦਾ ਰਿਹਾ ਉਹਨਾਂ ਨੂੰ ਮੈਂ, ਠੀਕ। ਜਿਹੜੇ ਆਹ ਵਾਲੇ ਕਣਕ ਦੇ ਹੁੰਦੇ ਬਾਈ ਨਾ, ਜਾਂ ਤਾਂ ਛਾਨਣਾ ਪਹਿਲਾਂ ਹੀ ਲਵਾ ਕੇ ਪਾਈਓ, ਪਰ ਧੋਣੀ ਬਾਈ ਚਾਹੀਦੀ ਆ, ਕਿਉਂਕਿ ਠੀਕ ਆ ਇਹਦੇ ਵਿੱਚ ਜਿਹੜੇ ਆ ਤੀਲੇ ਜਿਹੇ ਹੁੰਦੇ ਤਿੱਖੇ। ਲੋ ਵੀ ਬਾਬਿਓ, ਸਵੇਰ ਸਵੇਰ ਦਾ ਟਾਈਮ ਆ ਤੇ ਪਾਣੀ ਲੱਗਾ ਲਾਉਣ, ਸਬਜ਼ੀਆਂ ਸੁੱਕਣ ਡਈਆਂ ਸੀ ਤੇ ਪਾਣੀ ਲਾਇਆ ਨਹੀਂ ਸੀ ਹਨਾ, ਤੇ ਮੈਂ ਕਿਹਾ ਚਲੋ ਬਾਅਦ ਚ ਵੀਡੀਓ ਸ਼ੁਰੂ ਕਰਦੇ ਆ, ਪਹਿਲਾਂ ਪਾਣੀ ਪੂਣੀ ਲਾਈਏ ਹਨਾ। ਤੇ ਇਧਰੋਂ ਚੈੱਕ ਕਰਾਉਣਾ ਮੈਂ ਤੁਹਾਨੂੰ ਕੀ ਕੀ ਸਬਜ਼ੀਆਂ ਹੋਈਆਂ ਤੇ ਕੀ ਕੀ ਨਹੀਂ ਹੋਈਆਂ। ਆਹ ਤਾਂ ਆਪਣੇ ਬਤਾਊਆਂ ਦਾ ਬੂਟਾ ਪੁਰਾਣਾ ਹੀ ਪੂਣਾ ਹੀ ਆ, ਠੀਕ ਆ। ਆਹ ਚੀਕੂਆਂ ਦਾ ਬੂਟਾ ਆ ਤੇ ਆਹ ਮੂਲੀਆਂ ਹੋਈਆਂ ਬਈ, ਮੂਲੀਆਂ ਥੋੜ੍ਹੀਆਂ ਸੰਘਣੀਆਂ ਲੱਗ ਗਈਆਂ ਤੇ ਗੋਭੀ ਠੀਕ ਆ। ਇਹ ਵਿੱਚ ਵੜਦੇ ਆ। ਆਹ ਆਪਣੀ ਆੜ ਲੱਗੀ ਆ, ਉੱਧਰੋਂ ਮੋਟਰ ਚੱਲਦੀ ਪਈ ਆ ਤੇ ਇਧਰੋਂ ਪਾਣੀ ਬਾਈ ਪਹਿਲਾਂ ਉੱਧਰ ਗਾਜਰਾਂ ਨੂੰ ਲੱਗਦਾ ਪਿਆ, ਠੀਕ ਆ। ਇੱਧਰ ਲਸਣ, ਆਹ ਧਨੀਆ ਬਾਈ ਤੇ ਆਹ ਪਾਲਕ। ਬਾਕੀ ਗੋਭੀਆਂ ਗੋਭੀਆਂ ਤੇ ਚੁਕੰਦਰਾਂ ਚੁਕੰਦਰਾਂ ਜਿਹੀਆਂ ਲੱਗੀਆਂ ਵੱਟਾਂ ਤੇ, ਇਹ ਵੀ ਹੋਈ ਹੋਈ ਜਾਂਦਾ ਹਨਾ। ਸੋ ਮਾੜਾ ਮੋਟਾ ਕੰਮ ਜੋ ਵੀ ਆ। ਉਹ ਲਾਇਆ ਆਪਾਂ ਨਿੰਬੂਆਂ ਦਾ ਬੂਟਾ, ਸੁੱਕ ਗਿਆ ਸੀ ਆਪਣਾ ਤੇ ਨਵਾਂ ਲਾਇਆ ਬੂਟਾ। ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ ਕਰਦੇ ਆ ਇਹਦੀ ਵੀਡੀਓ ਸ਼ੁਰੂ। ਵੀਡੀਓ ਇਦਾਂ ਬਾਈ ਬੱਚੇ ਬੁੱਚੇ ਛੱਡ ਲਏ ਆ ਮੈਂ, ਠੀਕ ਆ, ਤੇ ਸਬਜ਼ੀਆਂ ਨੂੰ ਪਾਣੀ ਪੂਣੀ ਲਾਇਆ, ਤੁਹਾਨੂੰ ਦਿਖਾ ਹੀ ਦਿੱਤਾ, ਠੀਕ ਆ। ਹੁਣ ਉਹਦਾ 10:30 ਵਜੇ ਦਾ ਟਾਈਮ ਹੋਇਆ, ਮੈਂ ਥੋੜਾ ਲੇਟ ਹੀ ਆਇਆ ਤੇ ਰੋਟੀ ਰੂਟੀ ਖਾ ਕੇ ਆਇਆ, ਜਦੋਂ ਭੁੱਖ ਲੱਗ ਗਈ ਆ ਜਲਦੀ ਬਾਈ। ਤੇ ਬੱਚੇ ਛੱਡੇ ਆ, ਉਹ ਵੀ ਬਾਈ ਬੱਚੇ ਉੱਤੇ ਕੱਢ ਦਿੱਤੇ ਸੀ, ਠੀਕ ਆ। ਤੇ ਉਹ ਬਾਕੀ ਤੁਸੀਂ ਦੇਖ ਹੀ ਲੈਣਾ, ਬੱਚੇ ਬੁੱਚੇ ਕੱਢੇ ਹੋਏ ਆ ਤੇ ਇਹਨਾਂ ਦੇ ਜਿਹੜੇ ਪਰ ਪੂਰ ਕਟਿੰਗ ਕਰ ਰਹੇ ਸੀ ਉਹ ਉਦਾਂ ਹੀ ਕੱਟ ਕਰ ਦਿੱਤੇ, ਠੀਕ ਆ। ਲੋ ਬਾਬੇ, ਉਹ ਧੁੱਪੇ ਧੱਪੇ ਪਾਏ ਸੀ ਮੈਂ ਬੱਚੇ ਬੁੱਚੇ ਕੱਢ ਕੇ, ਮਾਦੀਆਂ ਮੁਦੀਆਂ ਹਨਾ ਸਾਰੀਆਂ ਹੀ, ਤੇ ਲਈ ਜਾਂਦੀਆਂ ਨਜ਼ਾਰਾ ਧੁੱਪ ਨੂੰ। ਤੇ ਉਹ ਛੋਟੇ ਬੱਚੇ ਤਿੰਨ ਕੋ ਵੀ ਬਿਠਾਏ ਆ ਤੇ ਉਹਨਾਂ ਨੂੰ ਪਾਣੀ ਦੇਣਾ, ਮੈਨੂੰ ਲੱਗਦਾ ਪਾਣੀ ਪੂਣੀ ਨਹੀਂ ਪੀਤਾ ਉਹਨਾਂ ਨੇ, ਪਾਣੀ ਉਹਨਾਂ ਨੂੰ ਦਵਾਂਗੇ ਤਿੰਨਾਂ ਚਾਰਾਂ ਬੱਚਿਆਂ ਨੂੰ। ਤੇ ਆਹ ਵੀ ਬੱਚੇ ਮੈਂ ਛੱਡੇ ਸੀ, ਠੀਕ ਆ। ਜਿੱਦਾਂ ਆਪਾਂ ਪਰਾਂ ਦੀਆਂ ਤੁਹਾਨੂੰ ਦੱਸਿਆ ਸੀ ਕੱਲ੍ਹ ਕਟਿੰਗ ਕਰਨੀ ਆ ਹਨਾ, ਤੇ ਉਸੇ ਤਰੀਕੇ ਨਾਲ ਬਾਈ ਮੈਂ ਬੜਲੇ ਵਾਲੀ ਦੇ ਵੀ ਕਰਤੇ ਸੀ, ਠੀਕ ਆ। ਤੇ ਉਹ ਦੋਨੇ ਬੱਚੇ ਉੱਤੇ ਛੱਡੇ ਹੋਏ ਆ, ਕੋਈ ਜੱਜਮੈਂਟ ਨਹੀਂ। ਮੈਂ ਇੰਸਟਾਗ੍ਰਾਮ ਤੇ ਵੀਡੀਓ ਪਾਈ, ਤੁਸੀਂ ਦੇਖ ਲਿਓ, ਉੱਡ ਕੇ ਬੈਠੇ ਬੱਚੇ ਜਾ ਕੇ ਹਨਾ, ਕੱਟੇ ਵੀ ਆ ਉਹਨਾਂ ਦਾ ਨਾਂ ਤਾਂ ਬਾਈ ਜੱਜਮੈਂਟ ਹੋਣੀ ਵੀ ਪਰ ਕੱਟੇ ਆ। Kabootar ਨੂੰ ਕੋਈ ਵੀ ਇੱਦਾਂ ਦਾ ਨਹੀਂ ਫੀਲ ਹੋਣਾ ਕਿ ਮੇਰੇ ਪਰ ਕੱਟੇ ਹੋਏ ਆ। ਇੰਨਾ ਵੀ Kabootar ਉੱਡੂਗਾ ਘੱਟ, ਜ਼ੋਰ ਲੱਗੂਗਾ ਉਹਦਾ। ਆ ਦੋਨਾਂ ਦੇ ਉੱਪਰ ਆ ਬੈਠਾ ਮੂਹਰੇ, ਇਹਦੇ ਵੀ ਕੱਟੇ ਆ ਤੇ ਬੜਲੇ ਵਾਲੀ ਦਾ ਵੀ ਨਾਲ ਹੀ ਬੈਠਾ ਬਾਈ, ਉਹਦੇ ਵੀ ਕੱਟੇ ਆ, ਇਕੱਠੇ ਹੀ ਬੈਠੇ ਆ। ਤੇ ਆ ਵੀ ਕਰੋ ਸ਼ੌਂਕ ਯਾਰ ਆਪਣੀਆਂ ਮਾਦੀਆਂ ਦਾ ਹਨਾ। ਆਹ ਆਪਣੀ ਡੰਡੇ ਵਾਲੇ ਦੀ ਸੀ, ਆਹ ਜਿਹੜੀ ਮੂਹਰੇ ਬੈਠੀ ਆ, ਆਹ ਚੀਨੀ ਜੀ ਮੂਹਰੇ ਬੈਠੀ ਨਾ ਜਿਹੜੀ ਜੀਰੀ ਜੀ, ਜੀਰੀ ਵੀ ਕਹਿ ਦਿੰਦੇ ਕਈ ਇਹਨੂੰ ਹਨਾ, ਆਪਾਂ ਚਲੋ ਚੀਨਿਆ ਜੀ ਕਹਿ ਲਈਦਾ, ਚੀਨੀ ਆ ਹਨਾ। ਤੇ ਇਹ ਬਾਈ ਉਹਦੀ ਆ ਬੜਲੇ ਵਾਲੀ ਦੀ ਜਿਹੜੀ ਮਾਂ ਆ ਨਾ, ਸਗੀਆਂ ਭੈਣਾਂ ਆ।
ਲੋ ਜੀ ਬਾਬੇ, ਜੋੜਿਆਂ ਵਾਲੇ ਖੁੱਡੇ ਚ ਆਵੇ ਤੇ ਗੱਲ ਬਣਦੀ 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 ਬਾਈ ਰਹਿ ਗਈ। ਜਿੱਦਾਂ ਆਹ ਕਬੂਤਰੀ ਆਪਣੇ ਪਿੱਲੇ ਆਂਡੇ ਲਾਉਂਦੀ ਸੀ, ਠੀਕ ਆ। ਦਵਾਈ ਇਹ 'ਚ ਥੋੜੇ ਦਿਨ ਹੀ ਲੱਗੀ ਸੀ, ਮਤਲਬ ਆਂਡੇ ਦੀ ਛਿੱਲ ਬਣੀ ਆ, 70% ਛਿੱਲ ਬਣੀ ਬਈ, ਠੀਕ ਆ। ਆ ਸਾਈਡਾਂ ਬਈ ਕੱਚੀਆਂ ਰਹਿ ਗਈਆਂ ਸੀ, ਥੋੜਾ ਕਾਹਲੀ ਕਰ ਗਈ ਕਬੂਤਰੀ, ਠੀਕ ਆ। ਬਣ ਜਾਣੀ ਸੀਗੀ, ਕੋਈ ਨਹੀਂ ਬਾਈ, ਅਗਲੀ ਵਾਰੀ ਲਾਊਗੀ ਤਾਂ ਆਪਣੀ 100%, ਕਿਉਂਕਿ ਹਜੇ ਦਿੱਤਿਆਂ ਨੂੰ ਬਾਈ ਉਹ ਤੇਰਾ ਭਲਾ ਹੋ ਜੇ। ਆ ਹੁਣ ਤੋੜਿਆ ਇੱਕ, ਠੀਕ ਆ। ਇਹ ਤੇ ਚਲੋ ਖਰਾਬ ਹੀ ਸੀ ਆਂਡਾ, ਹਨਾ। ਆਹ ਕਬੂਤਰੀ ਨੇ ਵੀ ਕਈ ਜਿਹੜੇ ਫੋਕੇ ਆਂਡੇ ਲਾਉਂਦੀ ਸੀ ਨਾ, ਇਹਦਾ ਵੀ ਇਲਾਜ ਆਪਾਂ ਕੀਤਾ ਸੀ, ਇਹਨੇ ਵੀ ਆਂਡਾ ਦਿੱਤਾ ਤੇ ਇਹ ਵੀ ਆਂਡਾ ਇੱਕ ਕੱਲ ਤੋੜਦਾ ਬਈ। ਐਦਾਂ ਹੀ ਚੱਕ ਕੇ ਨਾ ਐ ਦੇਖਣ ਲੱਗਾ, ਹੱਥੋਂ ਸਿੱਟਿਆ, ਤੋੜਦਾ, ਇੱਕ ਆਂਡਾ ਥੱਲੇ ਆ। ਹਫ਼ਤੇ ਕੁ ਤੱਕ ਦੇਖਾਂਗੇ ਇਹਦੀ ਵੀ ਕੈਂਡਲਿੰਗ ਕਰਕੇ ਵੀ ਕੀ ਬਣਦਾ ਆਂਡੇ ਚੈੱਕ ਕਰਕੇ, ਹਨਾ, ਵੀ ਬੱਚਾ ਬਣਦਾ। ਤੇ ਆਹ ਤਾਂ ਬਾਈ ਇੱਥੇ ਕੰਮ ਕੀਤਾ ਤੁਸੀਂ, ਆਂਡੇ ਦਾ ਹੱਲ ਦੇਖ ਲਿਆ, ਠੀਕ ਆ। ਘੱਟੋ ਘੱਟ 80% ਛਿੱਲੜ ਬਣ ਗਈ, ਜਿਹੜੀ ਕਿ ਇਹ ਫੋਕਾ ਪਾਣੀ ਲਾਉਂਦੀ ਸੀ ਬਾਈ, ਪਤਲੀ ਜਿਹੀ ਛਿੱਲੜ, ਠੀਕ ਆ। ਹਜੇ ਦਿੱਤੀ ਨੂੰ ਮੈਨੂੰ ਕਿੰਨੇ ਦਿਨ ਹੋਏ ਦਵਾਈ ਦਿੰਦੇ ਨੂੰ? ਹਜੇ 6 ਦਿਨ ਹੋਏ ਬਾਈ, 5-6 ਦਿਨ। ਘੱਟੋ ਘੱਟ 15 ਦਿਨ ਦਵਾਈ ਚਾਹੀਦੀ ਸੀ। ਮੈਂ ਕਿਹਾ ਸੀ ਇਹਦੇ ਥੱਲੇ ਆਂਡੇ ਪਏ ਸੀ ਵੀ ਚੱਲ ਕੋਈ ਗੱਲ ਨਹੀਂ, ਇਹਨੂੰ ਵੀ ਹਜੇ ਇੰਨੇ ਕੁ ਦਿਨ ਹੀ ਹੋਏ, 6-7 ਦਿਨ ਹੀ, ਤੇ ਆ ਇਹਨੂੰ ਵੀ 7-8 ਦਿਨ ਹੀ ਹੋਏ ਬਾਈ। ਇਹਨਾਂ ਥੱਲੇ ਆਂਡੇ ਸੀ, ਮੈਂ ਕਿਹਾ ਇਹ ਕਿਹੜਾ ਛੱਡਣ ਲੱਗੇ ਵੀ ਚੱਲ 15 ਕੁ ਦਿਨ ਤਾਂ ਲਾਵਾਂਗੇ ਹੀ। ਉੱਪਰ ਬਾਈ ਇਹਨਾਂ ਨੇ ਆਂਡੇ ਛੱਡਤੇ, ਠੀਕ ਹੈ। ਆਂਡਿਆਂ ਦਾ ਟਾਈਮ ਜ਼ਿਆਦਾ ਹੋ ਗਿਆ ਸੀ, ਇਹਨਾਂ ਨੇ ਆਂਡੇ ਛੱਡਤੇ। ਕਿਤੇ 15-20 ਦਿਨ ਦਵਾਈ ਦੇ ਹੋ ਜਾਂਦੀ ਬਾਈ 100% ਆਂਡੇ। ਹੁਣ ਮੈਂ ਇਹਨੂੰ ਦੇਈ ਜਾਂਦਾ ਲਗਾਤਾਰ ਬਾਈ ਦਵਾਈ, ਠੀਕ ਆ। ਜਿਹੜਾ ਅਗਲਾ ਆਂਡਾ ਲਾਊਗੀ, ਹੋ ਸਕਦਾ ਬਾਈ ਉਹ ਸਹੀ ਲਾਵੇ, ਠੀਕ ਆ। 70-80% ਸਹੀ ਲਾਊਗੀ ਬਾਈ ਆਂਡਾ, ਇੰਨੀ ਕੁ ਮੈਨੂੰ ਉਮੀਦ ਹੈਗੀ ਆ। ਤੁਸੀਂ ਆਪ ਹਿਸਾਬ ਲਾ ਲਓ ਬਾਈ, 7-8 ਦਿਨਾਂ ਦੇ ਵਿੱਚ ਇੰਨੀ ਛਿੱਲੜ ਬਣਨ ਲੱਗ ਪਈ, ਫੁੱਲ ਹਾਰਡ ਛਿੱਲੜ ਆ ਬਾਈ ਆਹ, ਠੀਕ ਆ। ਨਹੀਂ ਤਾਂ ਛਿੱਲੜ ਬਣਦੀ ਨਹੀਂ ਸੀ ਆਂਡੇ ਦੀ, ਜਮਾਂ ਹੀ ਨਹੀਂ ਬਣਦੀ ਸੀ। ਇੱਕ ਕੱਪੜਾ ਜਿਹਾ ਹੀ ਰਹਿੰਦਾ ਸੀ ਪਤਲਾ ਜਿਹਾ, ਐਵੇਂ ਮਤਲਬ ਲਾ ਲਓ ਤੁਸੀਂ ਟਿਸ਼ੂ ਵਾਂਗੂ, ਹਨਾ, ਪਤਲਾ ਜਿਹਾ, ਉਦਾਂ ਹੀ ਪਾੜ ਜਾਂਦਾ ਸੀ ਹੱਥ ਲਾਇਆ ਆਂਡੇ ਦੀ। ਹਜੇ ਜੇ ਕਿਤੇ ਮਹੀਨਾ ਦਵਾਈ ਦਿੱਤੀ ਹੁੰਦੀ ਬਾਈ, 100% ਇਹ ਆਂਡਾ ਬਣਨਾ ਸੀ, ਫੁੱਲ ਆਂਡਾ ਬਣਨਾ ਸੀ, ਹਨਾ। ਇੱਥੇ ਇੱਕ ਕਮੀ ਰਹਿ ਗਈ ਜਿਹੜੀ ਇਹਨਾਂ ਨੇ, ਇਹਨੇ ਤਾਂ ਮੇਰੇ ਹਿਸਾਬ ਨਾਲ ਬਾਈ 5 ਦਿਨ ਦਵਾਈ ਲਈ ਆ, 5 ਦਿਨਾਂ ਬਾਅਦ ਹੀ ਆਂਡਾ ਲਾ ਗਈ, ਠੀਕ ਆ। ਹੁਣ ਮੈਂ ਜੋੜੇ ਤੋੜਨੇ ਆ ਬਾਈ ਫਿਰ, ਹੁਣ ਜੇ ਨਾ ਗੱਲ ਬਣੀ, ਫਿਰ ਜੋੜੇ ਤੋੜ ਕੇ ਬਾਈ 15 ਦਿਨ ਲਗਾਤਾਰ ਦਾ ਕੇ ਫੇਰ ਜੋੜੇ ਲਾਉਣੇ ਆ। ਉਦੋਂ ਪਹਿਲਾਂ ਇਹਨਾਂ ਕੋਲ ਆਂਡੇ ਨਹੀਂ ਲਵਾਉਣੇ। ਲਓ ਵੀ ਬਾਬੇ, ਉਹ ਵਧਾਈਆਂ ਹੋ ਗਈਆਂ, ਠੀਕ ਆ। ਆਹ ਆਂਡੇ ਦੇ ਵਿੱਚ ਪ੍ਰੋਸੈਸ ਹੈਗਾ ਬਾਈ, ਪ੍ਰੋਸੈਸ ਚਾਲੂ ਆ। ਬਾਕੀ ਮੈਂ 4-5 ਦਿਨਾਂ ਤੱਕ ਤੁਹਾਨੂੰ ਫੋਟੋ ਖਿੱਚ ਕੇ ਵੀ ਦਿਖਾਊਂਗਾ। ਹਜੇ ਮਾੜਾ ਮੋਟਾ ਨਾੜਾਂ ਹੀ ਤੁਰੀਆਂ ਆ, ਤੇ 5-7 ਦਿਨਾਂ ਬਾਅਦ ਤੁਹਾਨੂੰ ਫੁੱਲ ਪ੍ਰੋਸੈਸ ਦਿਖਾਊਂਗਾ ਆਂਡੇ 'ਚ ਬਣਿਆ। ਇਹ 'ਚ ਬਾਈ 2 ਸਾਲ ਹੋ ਗਏ ਕਬੂਤਰ ਆਂਡੇ ਫੋਕੇ ਲਵਾਉਂਦਾ ਸੀ, ਠੀਕ ਆ। ਤੇ ਹਜੇ 7-8 ਦਿਨ ਦਵਾਈ ਦਿੱਤੀ ਤੇ ਬਾਈ ਗੱਲ ਬਣ ਗਈ ਆ। ਬਾਕੀ ਇਹ ਆ ਵੀ ਕਬੂਤਰੀ ਨੇ ਆਂਡੇ ਦੇਣੇ, ਇੱਥੇ ਜਿਹੜਾ ਜੋੜਾ ਬਹਿੰਦਾ ਆ, ਠੀਕ ਆ, ਵੱਡੇ ਨੇ, ਉਹਦੇ ਵੀ ਦਿਖਾਊਂਗਾ। ਤੇ ਜਿਹੜਾ ਆਂਡੇ ਕੱਚੇ ਲਾਉਂਦੀ ਸੀ ਬਾਈ, ਇਹਦਾ ਵੀ ਬਾਈ 80% ਇਲਾਜ ਹੋ ਗਿਆ ਤੇ ਹੋਊਗਾ ਬਾਈ, ਠੀਕ ਆ। ਤੇ ਜਿਹੜੀਆਂ ਆਪਾਂ ਉਧਰ ਮਾਦੀਆਂ, ਇੱਧਰ ਜਿਹੜੀਆਂ ਬੰਦ ਮਾਦੀਆਂ ਸੀ ਆਪਣੀਆਂ ਵੱਡੀਆਂ, ਹਨਾ, ਇਹਨਾਂ ਨੂੰ ਵੀ ਦਵਾਈ ਦੂਈ ਦਿੰਦੇ ਸੀਗੇ, ਤੇ ਇਹਨਾਂ ਨੂੰ ਵੀ ਬਾਈ ਆਪਾਂ 15 ਤੋਂ 20 ਦਿਨ ਬਾਅਦ ਹੀ ਜੋੜਾ ਲਾਉਣਾ, ਬਾਅਦ ਚੋਂ ਵੀ ਲਗਾਤਾਰ ਦਵਾਈ ਇਹਨਾਂ ਦੀ ਚੱਲੂਗੀ। ਲੈ ਵੀ ਬਾਜ, ਆਹ ਛੱਡਣਾ ਆਪਾਂ ਜੇ ਐਤਕੀ ਪਿੰਡ ਢੜਵਾੜਾ ਆਈ ਨਾ ਬਾਜੀ ਤੇ।
ਹਾਂ।
ਤੇ ਬਾਈ ਇਸ ਤਰੀਕੇ ਨਾਲ ਆਪਾਂ ਪਰ ਕੱਟੀ ਦੇ ਆ, ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ ਉਹਨਾਂ ਦੇ, ਠੀਕ ਆ। ਹੁਣ ਇਹ ਬੱਚੇ ਜੇ ਤਾਂ ਖੜਨ ਲੱਗ ਪਏ ਸੀ, ਰਾਤੀ ਵੀ ਬਹੁਤ ਖੜ ਗਏ ਸੀ ਬੱਚੇ ਸ਼ਾਮੀ, ਹਨਾ। ਮੈਂ ਲੇਟ ਲਾਏ, ਕੱਲ ਵੀਡੀਓ ਵੀ ਤਾਂ ਹੀ ਨਹੀਂ ਆਈ ਬਾਈ, ਲੇਟ ਹੋ ਗਿਆ ਸੀ ਮੈਂ, ਠੀਕ ਆ।
ਤੇ ਆਇਆ ਬਾਈ।
ਹਾਂ।
ਤੇ ਬਾਜ ਕਹਿੰਦਾ ਵੀ ਇਹ ਬੱਚਾ ਆਪਾਂ ਛੱਡਣਾ ਜਿਹੜੀ ਟਰੈਕਟਰ ਵਾਲੀ ਬਾਜੀ ਤੇ ਛੱਡੀ ਦਾ, ਹਨਾ?
ਹਾਂ।
ਤੇ ਇਹਨੂੰ ਸਮਝਾ ਦੇ ਇਹਨੂੰ।
ਕੀ ਦੱਸੋ?
ਹੈਂ?
ਕੀ ਦੱਸਣਾ ਸੀਗਾ?
ਇਹਨੂੰ ਕੀ ਕਿਹਾ ਸੀ ਤੂੰ ਵੀ ਟਰੈਕਟਰ ਜੇ ਨਾ ਜਿੱਤ ਕੇ ਲਿਆਇਆ ਐਤਕੀ ਤੇ?
ਟਰੈਕਟਰ ਵਾਲੀ ਬਾਜੀ ਨਹੀਂ ਜਿੱਤ ਕੇ ਨਹੀਂ ਲੈ ਕੇ ਤਾਂ ਚੱਪਲਾਂ ਬੜੀਆਂ ਪੈਣੀਆਂ।
ਇਹ ਕਹਿੰਦਾ ਵੀ ਬਾਬੇ ਐਤਕੀ ਜੇ ਤੂੰ ਬਾਜੀ ਨਾ ਜਿੱਤ ਕੇ ਲਿਆਇਆ ਟਰੈਕਟਰ ਵਾਲੀ ਬਾਜੀ ਤੇ। ਇਹ ਦੋ ਬੱਚੇ ਬਈ ਆਪਾਂ ਟਰੈਕਟਰ ਵਾਲੀ ਬਾਜੀ ਲਈ ਰੱਖਣੇ, ਇੱਕ ਉੱਪਰ ਬੈਠਾ ਆਪਣਾ, ਇਹ ਦੋਨੋਂ ਭਾਈ ਆ ਡੰਡਿਆਂ ਵਾਲੇ ਦੇ, ਹਨਾ? ਇਹ ਛੱਡਾਂ। ਕਹਿੰਦਾ ਵੀ ਜੁੱਤੀਆਂ ਬਹੁਤ ਫੇਰਨੀਆਂ ਪਤੰਦਰਾ ਜੇ ਐਤਕੀ ਨਾ ਜਿੱਤ ਕੇ ਲਿਆਇਆ ਤਾਂ। ਬਾਈ ਪੱਕੀ ਗੱਲ ਆ?
ਹਾਂ।
ਹੈਂ?
ਪੱਕੀ ਗੱਲ।
ਦੱਸ ਦੇ, ਸਮਝਾ ਦੇ ਇਹਨੂੰ ਇੱਕ ਵਾਰੀ ਕੰਨ ਖੋਲ ਕੇ।
ਹਾਂ। ਟਰੈਕਟਰ ਵਾਲੀ ਬਾਜੀ ਜਿੱਤ ਕੇ ਤਾਂ ਨਹੀਂ ਜਿੱਤ ਕੇ।
ਤੇ ਇਦਾਂ ਬਾਈ ਬੱਚੇ ਕੱਟੇ ਹੋਏ ਨਾ ਜਿਹੜੇ ਪਰ ਜਿੱਦਾਂ ਆਪਾਂ ਇਦਾਂ ਕੱਟ ਲਈਦੇ ਆ ਚੀਜ਼ਾਂ, ਠੀਕ ਆ? ਬੱਚੇ ਬਾਈ ਉੱਡਦੇ ਨਹੀਂ ਬਾਹਲੇ ਫਿਰ, ਠੀਕ ਆ? 15-20 ਮਿੰਟ ਹੀ ਉੱਡਦੇ ਆ, ਜ਼ਿਆਦਾ ਨਹੀਂ ਉੱਡਦੇ ਆ। ਦੇਖਿਓ ਵੀ ਤੁਹਾਨੂੰ ਕੱਟੇ ਦੀ ਵੀ ਕੋਈ ਫੀਲ ਨਹੀਂ ਹੋਣਾ।
ਓਏ।
ਆਹ ਦੇਖੋ, ਉਹਦੇ ਵੀ ਪਰ ਕੱਟੇ ਹੋਏ ਆ, ਜਿਹੜਾ ਦੂਜਾ ਬੱਚਾ ਉੜਿਆ ਨਾ, ਉਹਦੇ ਪਰ ਕੱਟੇ ਹੋਏ ਆ।
ਜਿਹੜਾ ਰੱਖਿਆ ਸੀਗਾ ਉਹ ਵੀ ਉੱਡ ਗਿਆ।
ਝਾੜਦਾ ਬਾਈ, ਪਰ ਕੱਟੇ ਹੋਏ ਆ ਇਹਦੇ, ਠੀਕ ਆ? ਕੋਈ ਜੱਜਮੈਂਟ ਨਹੀਂ ਹੁੰਦੀ ਬਾਈ ਪਰ ਕੱਟੇ ਹੋਣਗੇ ਜਾਂ ਕਿੱਦਾਂ ਵੀ। ਹੁਣ ਇਹ ਵੱਧ ਤੋਂ ਵੱਧ ਬਾਈ 5-10 ਮਿੰਟ ਤੋਂ ਵੱਧ ਨਹੀਂ ਉੱਡ ਸਕਦਾ ਬੱਚਾ। ਸਪੀਡ ਘੱਟ ਗਈ, ਬੱਚਾ ਬਾਹਲਾ ਤੇਜ਼ ਉੱਡਦਾ ਸੀ, ਇੱਕ ਸਲੋ ਹੋ ਗਿਆ। ਉਹਨਾਂ ਨੂੰ ਕਹਾ ਲਾਓ ਟਾਈਮ ਕਿੰਨਾ ਲਾਉਂਦੇ ਆ ਤੁਸੀਂ। ਵੱਧ ਤੋਂ ਵੱਧ ਬਾਈ 10 ਮਿੰਟ ਖਿੱਚ ਧੂ ਕੇ, ਹੱਦ 15 ਮਿੰਟ ਤੇ ਬੱਚੇ ਢਾਂਗੀ ਨੂੰ ਚੜ ਜਾਣਗੇ। ਨਹੀਂ ਤਾਂ ਮਿੰਟੋ ਮਿੰਟੀ ਬਾਈ ਰੱਬ 'ਚ ਖੜਦਾ ਬੱਚਾ ਜਾ ਕੇ। ਓਏ ਬਾਬਿਓ, ਇਹਨੂੰ ਬੱਚੇ ਨੂੰ ਨਾ 15 ਕੁ ਮਿੰਟ ਹੋ ਗਏ ਉੱਡਦੇ ਨੂੰ, ਤੇ ਐਦਾਂ ਵੀ ਬੱਚੇ ਉੱਚੇ ਨਹੀਂ ਜਾਂਦੇ ਬਾਈ।
ਲਓ ਵੀ ਬਾਬਿਓ।
ਆ ਜਮਾ ਇੱਥੇ ਕੀ ਬਸ ਘਸੀ ਜਾਂਦਾ ਨੀਵਾਂ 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 ਹੀ, ਹਨਾ, ਪਰ ਕੱਟੇ ਕਰਕੇ। ਤੇ ਇਹ ਐਦਾਂ ਦਾ ਕੋਈ ਜ਼ੋਰ ਨਹੀਂ ਬਣਾਉਂਦੇ ਕਿ ਬੱਚਿਆਂ ਨੇ ਬਾਈ ਉੱਡਣਾ ਨਹੀਂ ਜਾਂ ਕੁਛ ਵੀ, ਹਨਾ, ਉੱਡਦੇ ਆ ਐਦਾਂ। ਜਿਹੜੀ ਇੱਕ ਦੋ ਕਲੀਆਂ ਕੱਟਦੇ, ਜੇ ਆਪਾਂ ਜ਼ਿਆਦਾ ਕੱਟ ਦਈਏ ਫੇਰ ਨਹੀਂ ਬੱਚੇ ਉੱਡਦੇ ਬਈ। ਐਦਾਂ ਜਮਾ ਉੱਡਦੇ ਵੀ ਆ ਤੇ ਰਹਿੰਦੇ ਨੀਵੇਂ ਨੀਵੇਂ ਆ। ਆ ਖੁੱਡੇ ਦੇ ਬਰਾਬਰ ਬਰਾਬਰ ਹੀ ਬਾਈ ਘੁੰਮੀ ਜਾਂਦਾ। ਆਹ ਦੇਖੋ, ਆ ਗਿਆ ਨਾ ਬਾਈ, ਬੰਦ ਕਰ ਦਿੱਤਾ ਥੱਲੇ ਨੂੰ, ਠੀਕ ਆ। ਹੁਣ ਕਬੂਤਰ ਥੱਲੇ ਨੂੰ ਨਹੀਂ ਜਾਣਗੇ। ਆ ਦੋਨੇ ਬੱਚੇ ਉੱਡ ਗਏ ਬਾਈ, ਦੋਨਾਂ ਦੇ ਪਰ ਕੱਟੇ ਹੋਏ ਆ।
ਹਾਂ ਮੈਂ।
ਤੇ ਇਹ ਬਹਾਨੇ ਨਾਲ ਛੁੱਟੀਆਂ ਕਰਕੇ ਬੈਠਾ ਆ। ਮੈਡਮਾਂ ਕਹਿੰਦੀਆਂ ਵੀ ਜਿੰਨ ਚੱਕਰ ਇਹਦੀ ਖੰਘ ਨਹੀਂ ਹਟਦੀ, ਇਹਨੂੰ ਸਕੂਲੇ ਨਹੀਂ ਭੇਜਣਾ, ਤੇ ਇਹਦੀਆਂ ਮੌਜਾਂ ਲੱਗ ਗਈਆਂ, ਹਨਾ ਓਏ, ਹਨਾ?
ਹਾਂ, ਆ ਜਾ ਥੱਲੇ।
ਹਾਂ ਕੀ ਹੁੰਦਾ, ਹਾਂ ਕੀ ਹੁੰਦਾ ਹੈਂ?
ਆ ਮੇਰੀ।
ਲਓ ਜੀ ਬਾਬਿਓ, ਬੱਚੇ ਛੱਡੀ ਅੱਗੇ ਗਰਬਾਜ ਸੀ ਉੱਤੇ ਪੰਗੇ ਲਈ ਜਾਂਦਾ ਸੀ, ਤੇ ਮੈਂ ਬੱਚੇ ਉਹੀ ਦੋ ਛੱਡੇ ਉਦੋਂ ਤੇ ਬਾਕੀ ਛੱਡੇ ਨਹੀਂ। ਤੇ ਆਇਓ ਫਿਰ ਕਰੀਏ ਬੱਚੇ ਦੂਜੇ ਵੀ ਛੱਡ ਦਈਏ। ਆਇਓ ਵੀ ਆਇਓ ਆਇਓ ਸ਼ੇਰੋ ਭੱਗੋ। ਇਹਦੀਆਂ ਵੀ ਬਾਈ ਉਦਾਂ ਹੀ ਕਲੀਆਂ ਕੱਟਾਂਗੇ ਆਪਾਂ, ਠੀਕ ਆ? ਇਹਦੀਆਂ ਵੀ ਕਲੀਆਂ ਕੱਟ ਦਿੰਨੇ ਆ ਸੇਮ ਹੀ ਜਿੱਦਾਂ ਉਹਨਾਂ ਦੀਆਂ ਕੱਟੀਆਂ ਸੀ।
ਠੀਕ ਹੈ ਜੀ, ਐਦਾਂ ਹੀ ਇਹਦੀਆਂ, ਕਿਉਂਕਿ ਬੱਚੇ ਬਾਈ ਖੜਨ ਲੱਗ ਪਏ, ਇਹ ਜ਼ੋਰ ਲਾਉਣ ਲੱਗ ਪਏ ਆ ਤੇ ਆਪਾਂ ਜ਼ੋਰ ਲਵਾਉਣਾ ਨਹੀਂ, ਓਨਾ ਕੁ ਲਾਉਣ ਜਿੰਨੇ ਕੁ ਦੀ ਲੋੜ ਆ ਆਪਾਂ ਨੂੰ, ਜ਼ਿਆਦਾ ਦੀ ਨਹੀਂ ਲੋੜ ਹੈਗੀ। ਤੇ ਇਹ ਬੱਚਾ ਬਾਈ ਦੇਖੋ, ਹੁਣ ਆ ਬੱਚੇ ਆਪਾਂ ਡੰਡੇ ਵਾਲੇ ਤੇ ਤੁਹਾਨੂੰ ਪਤਾ ਸਹੀ ਮੇਰੇ ਹਿਸਾਬ ਨਾਲ 40 ਤੋਂ 45 ਮਿੰਟ ਲਾ ਕੇ ਆਏ ਬਾਈ, ਅੱਧੇ ਘੰਟੇ ਤੋਂ ਉੱਤੇ ਉੜ ਕੇ ਆਏ ਬੱਚੇ, ਐਦਾਂ ਹੀ ਕੱਟੇ ਹੋਏ। ਦਿਖਾਈ ਛਤਰੀ ਜਾਂਦਾ, ਉਹ ਔੜ ਗਏ, ਉਹਨਾਂ ਦੇ ਪਰ ਕੱਟੇ ਹੋਏ ਆ ਜਿਹੜੇ ਦੋਨੇ ਉੱਡੇ ਆ, ਠੀਕ ਆ। ਆ ਗਏ ਪਰਲੇ ਬੰਨੇ ਨੂੰ ਆ ਗਏ, ਆ ਦੇਖੋ ਪਰ ਕੱਟੇ ਆ, ਕੋਈ ਜੱਜਮੈਂਟ ਕਰ ਸਕਦਾ? ਚੱਲ ਤੇ ਐਦਾਂ ਹੀ ਬਾਈ ਇਹਦੀ, ਐਦਾਂ ਹੀ ਇੱਧਰੋਂ ਬਾਈ ਆਹ ਵੀ ਬੱਚਾ ਛੱਡ ਦਿੰਦੇ ਆ ਬਾਈ। ਆਹ ਦਿਖਾਈ ਰਵਿੰਦਰ ਉੱਪਰ, ਆਹ ਦੇਖੋ ਬੱਚਿਆਂ ਦੇ ਬਾਈ ਪਰ ਕੱਟੇ ਹੋਏ ਆ ਦੋਨਾਂ ਦੇ, ਜਮਾਂ ਸਿਰਾ ਲਾਉਣ ਡੇ। ਇਹਨਾਂ ਦੀ ਇੱਕ ਇੱਕ ਕਲੀ ਹੋਰ ਕੱਟਾਂਗੇ ਇਹਨਾਂ ਦੀ, ਠੀਕ ਆ। ਇਹ ਲੋਟ ਨਹੀਂ ਆਉਂਦੇ ਵਿਚਾਰੇ, ਇਹਨਾਂ ਦਾ ਇੱਕ ਇੱਕ ਪਰ ਹੋਰ ਕੱਟਣਾ ਆਪਾਂ। ਤੇ ਬਾਕੀ ਬੱਚੇ ਬਾਈ ਇਦਾਂ ਹੀ ਛੱਡ ਦਿੰਦੇ ਆ, ਠੀਕ ਆ। ਬਾਕੀ ਸਹੀ ਆ ਬਾਈ, ਬਾਕੀ ਘੱਟੇ ਹੀ ਉੜਦੇ ਆ ਬੱਚੇ। ਓਏ ਬਾਬਿਓ, ਜਿਹੜੇ ਆਪਣੇ ਡੰਡਿਆਂ ਵਾਲੇ ਦੇ ਭਾਈ ਆ ਦੋਨੇ ਚੀਨੇ ਜੇ ਹਨਾ ਵੀ ਬਾਈ, ਇਹ ਨਹੀਂ ਤਿੰਨ ਤਿੰਨ ਪਰਾਂ ਤੇ ਮੰਨਦੇ ਬਈ, ਠੀਕ ਆ। ਇੱਕ ਬਹਿ ਗਿਆ ਸੀਗਾ, ਇੱਕ ਨੂੰ 1.5 ਘੰਟਾ ਹੋ ਗਿਆ ਦੁਬਾਰਾ, 40 ਕੁ ਮਿੰਟ ਪਹਿਲਾਂ ਲਾਏ ਬਹਿ ਗਿਆ, ਉਦੋਂ ਬਾਅਦ ਬਾਈ ਫੇਰ ਉੜਿਆ ਉਹ, ਹੁਣ 1.5 ਘੰਟਾ ਲਗਾਤਾਰ ਹੋ ਗਿਆ ਬਾਈ ਆ ਉੜਦੇ ਨੂੰ। ਆਹ ਖੜਾ ਬਾਈ ਉੱਤੇ ਜਾ ਕੇ, ਇਹ ਨਹੀਂ ਮੰਨਦਾ, ਇਹਦੇ ਇੱਕ ਦੋ ਹੋਰ ਕੱਟਣੀਆਂ ਪਊਗੀ ਆਪਾਂ ਨੂੰ, ਠੀਕ ਆ। ਇੱਕ ਜਾਂ ਦੋ ਪਰ ਹੋਰ ਕੱਟਾਂਗੇ ਇਹਦੇ, ਫੇਰ ਆਪ ਹੀ ਟਿਕ ਜੂਗਾ ਇਹ। ਹਜੇ ਤਾਂ ਜ਼ੋਰ ਲਾਈ ਜਾਂਦਾ ਉਹਨੇ, ਕਿਉਂਕਿ ਬੈਰੀ ਬੂਰੀ ਤੋਂ ਬਾਈ ਇੱਦੇ ਬਚਾਉਣੇ ਪੈਣੇ ਹਨਾ। ਤੇ ਇਹਨੂੰ ਕਟਾਉਣੇ ਕੋਈ ਨਹੀਂ, ਕੱਟਦੇ ਆ ਇਹਦੇ ਪਰ ਅੱਜ ਹੋਰ ਕੱਟਾਂਗੇ ਇੱਕ ਇੱਕ ਪਰ ਹੋਰ, ਤਿੰਨ ਤਿੰਨ ਪਰ ਕੱਟੇ ਆ ਇਹਦੇ ਮੈਂ, ਪਰ ਤਿੰਨਾਂ ਨਾਲ ਮੰਨਿਆ ਨਹੀਂ। ਹੋਰ ਬਾਬਿਓ ਕੀ ਹਾਲ ਚਾਲ ਆ? ਮੈਂ ਕਿਹਾ ਵੀ ਆ ਵੀ ਆਪਾਂ ਸ਼ੇਅਰ ਕਰਦੇ ਵੀ ਕੀ ਕਰਦੇ ਰਹਿੰਦੇ, ਜਿਹੜਾ ਤੁਸੀਂ ਪੁੱਛਦੇ ਬਾਈ ਬਿਜੀ ਰਹਿਣਾ, ਵੀਡੀਓ ਨਹੀਂ ਪਾਉਂਦਾ ਜਾਂ ਕੀ ਚੱਕਰ ਹਨਾ। ਤੇ ਇੱਥੇ ਸਟੂਡੀਓ ਆਈਦਾ ਬਾਈ ਕੋ ਰਿਹਰਸਲ ਵਾਰਾ ਕਰਨ ਵਾਸਤੇ ਬਾਈ ਦੀ ਹਨਾ। ਤੇ ਇੱਕ ਬਾਈ ਨੂੰ ਨਾਲੇ ਵਧਾਈਆਂ ਬਹੁਤ ਬਹੁਤ ਜ਼ਿਆਦਾ।
ਹਾਂਜੀ, thank you ਭਾਜੀ।
ਤੇ ਕਾਹਦੀਆਂ ਆਪ ਹੀ ਦੱਸ ਦਿਓ।
ਮੇਰਾ ਮਿਊਜ਼ਿਕ ਕੀਤਾ ਹੋਇਆ ਬਾਬਾ ਗੁਲਾਬ ਸਿੰਘ ਜੀ ਦਾ ਗਾਣਾ ਕੁੱਲੀ ਅੱਜ 1 ਮਿਲੀਅਨ ਕ੍ਰਾਸ ਕਰ ਗਿਆ ਤੇ ਸਾਰੇ ਭਰਾਵਾਂ ਨੇ ਬਹੁਤ ਵਧੀਆ ਪਿਆਰ ਦਿੱਤਾ ਤੇ ਤਾਂ ਬਹੁਤ ਉਹਨਾਂ ਦਾ ਤਹਿ ਦਿਲੋਂ ਧੰਨਵਾਦ, ਸ਼ੁਕਰ।
ਮਾਲਕ ਦਾ।
ਤੇ ਇਦਾਂ ਹੀ ਪਿਆਰ ਦਿੰਦੇ ਰਹੋ।
ਤੇ ਜਿਹਨੇ ਜਿਹਨੇ ਸੁਣਿਆ ਆ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੰਨੇ ਕਿੰਨੇ ਉਹ ਗਾਣਾ, ਕੁੱਲੀ ਗਾਣਾ,
ਹਾਂ ਬਿਲਕੁਲ ਏਦਾਂ ਹੀ ਪਿਆ।
ਬਾਬਾ ਗੁਲਾਬ ਸਿੰਘ ਜੀ ਦਾ।
ਕੁੱਲੀ ਬਾਬਾ ਗੁਲਾਬ ਸਿੰਘ ਜੀ।
ਕੁੱਲੀ ਗਾਣਾ ਹਨਾ, ਠੀਕ ਆ, ਤਕਰੀਬਨ ਸੁਣਿਆ ਵੀ ਹੋਊਗਾ ਮੇਰੇ ਹਿਸਾਬ ਨਾਲ।
ਹਾਂਜੀ ਹਾਂਜੀ, ਬਹੁਤ ਵਧੀਆ।
ਤੇ ਜੇ ਨਹੀਂ ਸੁਣਿਆ ਤਾਂ ਜਾ ਕੇ ਜਰੂਰ ਸੁਣਿਓ
1 ਮਿਲੀਅਨ ਬੰਦੇ ਨੇ, 10 ਲੱਖ ਬੰਦੇ ਨੇ ਸੁਣ ਲਿਆ ਭਾਜੀ।
ਤੇ ਜਿਹੜਾ ਵੀ ਬਾਈ ਇੱਥੋਂ ਜਾ ਕੇ ਦੇਖ ਕੇ ਆਊਗਾ ਤਾਂ ਬਾਈ ਦਾ ਨਾਂ ਜ਼ਰੂਰ ਲਿਖਿਓ, RB
Mister RB music.
mister RB Music, ਤੇ ਕਮੈਂਟ ਜਰੂਰ ਕਰਨਾ
mister RB music.
ਕਮੈਂਟ ਜ਼ਰੂਰ ਕਰਿਓ ਜੀ ਵੀਡੀਓ ਥੱਲੇ, ਹੋਰ ਵੀ ਪਿਆਰ ਦਿਓ।
ਹਾਂ, ਜਿੱਦਾਂ ਤੁਸੀਂ ਇੱਧਰ ਦਰਿਆ ਵਿਖਾਉਂਦੇ ਹੋ ਨਾ ਕਮੈਂਟਾਂ ਵਾਲਾ, ਉਧਰ ਪਤਾ ਲੱਗ ਜਾ ਵੀ ਬਾਈ ਵੱਲੋਂ ਆਏ ਹੋਏ ਆ ਇੰਨੇ ਕੁ ਕਮੈਂਟ।
ਹਾਂ ਹਾਂਜੀ ਹਾਂਜੀ,
Mister RB music.
Thank you ਜੀ, thank you, thank you ਭਾਜੀ।
Thank you ਕਾਹਦਾ, ਦੱਸੋ ਕੀ ਮਾਹੌਲ ਕੀ ਆ ਹੁਣ?
ਮਾਹੌਲ ਦੱਸੋ ਕੀ ਕਰਨਾ, ਕੇਕ ਕੱਟ ਲਈਏ, ਕਰਾਂ ਫੋਨ?
ਲੈ ਐਦਾਂ ਥੋੜੀ ਜਦ ਤੱਕ ਉੱਥੇ ਟਿਕਾਇਆ ਹੁੰਦਾ ਵੀ ਹਾਂ ਯਾਰ ਆ ਗਿਆ, ਜਿਹੜਾ ਅੱਜ ਆ ਗਿਆ ਉਹੀ ਟੰਗ ਦੇਣਾ।
ਹਾਂ ਠੀਕ ਆ, ਦੱਸੋ ਕਿੱਦਾਂ ਕਰਨੀ?
ਨਹੀਂ ਹੁਣ ਤਾਂ ਹੋ ਗਿਆ, ਹੁਣ ਤਾਂ ਕੱਟਿਆ ਗਿਆ ਚਾਹ ਦੇ ਨਾਲ ਹੀ।
ਉਹ ਮੇਰੀ ਚਾਹ ਮੈਂ ਦਿਖਾਈ ਨਹੀਂ ਆ ਪਈ।
ਚਾਹ ਕੱਟੀ ਗਈ, ਚਾਹ ਕੱਟੀ ਗਈ। ਹਾਂਜੀ।
ਤੈਨੂੰ ਤਾਂ ਉਦਾਂ ਵੀ ਕਹਿੰਦੇ ਕਹਿੰਦੇ ਹਰਮਿੰਦਰ ਸਿਰਾ ਕਰਾਉਣ ਨੂੰ ਜੰਮਿਆ ਹੋਇਆ।
ਲੈ।
ਨਹੀਂ ਕੋਈ ਨਹੀਂ, ਆਪਾਂ ਆਪਣੇ ਗਾਣੇ ਵੀ ਪਹੁੰਚਾਣੇ ਆ ਮਿਲੀਅਨ ਮਿਲੀਅਨ, 10-10 ਮਿਲੀਅਨ ਤੱਕ ਪਹੁੰਚਣੇ ਆ।
ਨਹੀਂ ਪਹੁੰਚਣਗੇ ਬਾਈ।
ਚੀਨੇ ਜੱਟ ਦਾ ਗਾਣਾ ਆ ਬਾਈ ਨੇ ਬਣਾਇਆ ਹੋਇਆ ਸੀ, ਤੁਸੀਂ ਉਹਨੂੰ ਬਹੁਤ ਪਿਆਰ ਦਿੱਤਾ, ਇੰਨੇ ਸ਼ਾਰਟ ਬਣਾਏ, ਇੰਨੇ ਸ਼ਾਰਟ ਬਣਾਏ।
ਹਾਂ, ਉਹ ਵੀ ਬਹੁਤ ਵਧੀਆ ਗਿਆ ਆਪਣਾ, ਬਹੁਤ ਵਧੀਆ ਗਿਆ ਗਾਣਾ।
ਕਬੂਤਰ ਵਾਲੇ ਭਰਾਵਾਂ ਨੂੰ ਸਾਰਿਆਂ ਨੂੰ ਸਲੂਟ ਆ।
ਦੋਨਾਂ ਗਾਣਿਆਂ ਤੇ ਮੇਰੇ ਹਿਸਾਬ ਨਾਲ 25 ਤੋਂ 26 26 ਹਜ਼ਾਰ ਸ਼ੋਰਟਸ ਬਣੇ ਹੋਏ ਆ।
ਹਾਂ
YouTube ਤੇ
ਇੱਕ ਆਪਾਂ ਡੰਮੀ ਛੱਡੀ ਸੀ, ਇੱਕ ਆਪਾਂ ਫੁੱਲ Song ਛੱਡਿਆ ਸੀ।
ਹਾਂਜੀ ਹਾਂਜੀ, ਹਾਂ ਹਾਂ ਹਾਂ, ਹੂੰ,
ਦੋਨਾਂ ਤੇ ਜਿਹੜੀ ਡੰਮੀ ਆ ਉੱਤੇ ਵੀ ਮੇਰੇ ਹਿਸਾਬ ਨਾਲ 25 ਤੋਂ 30 ਹਜ਼ਾਰ ਸ਼ੋਰਟ ਆ, ਤੇ ਜਿਹੜੀ ਹੈਗੀ ਦੂਸਰੀ ਆਪਾਂ ਫੁੱਲ Song ਛੱਡਿਆ ਸੀ ਉਹ ਤੇ ਵੀ 25 ਤੋਂ 30 ਹਜ਼ਾਰ ਸ਼ੋਰਟ ਹੈਗੇ ਆ।
ਹਾਂਜੀ, ਹਾਂ ਹਾਂ, ਬਿਲਕੁਲ ਬਿਲਕੁਲ।
ਮਿਲੀਅਨਸ ਦੇ ਵਿੱਚ ਉਹਦੇ ਵਿਊਜ਼ ਆ।
ਇਹ ਲੋਕਾਂ ਦਾ ਪਿਆਰ ਆ ਭਾਜੀ, ਜਿਹੜਾ ਆਪਾਂ ਕੰਮ ਕਰੀ ਜਾਂਦੇ ਹੁਣ ਤੱਕ, ਤੇ ਆਪਾਂ ਹੁਣ ਬੈਠੇ ਵੀ ਆ ਲੋਕਾਂ ਦੇ ਪਿਆਰ ਕਰਕੇ ਹੀ ਜੁੜੇ ਹੋਏ ਆ ਆਪਾਂ, ਹਨਾ। ਤੇ ਬਹੁਤ ਬਹੁਤ ਸ਼ੁਕਰ ਆ ਜੀ ਸਾਰਿਆਂ ਦਾ।
ਤੇ ਇੱਕ ਟਰੈਕ ਹੁਣ ਆਊਗਾ, ਮਤਲਬ ਇੰਨੀ ਜਲਦੀ ਨਹੀਂ ਆਊਗਾ, ਆਊਗਾ ਜ਼ਰੂਰ, ਮਹੀਨਾ ਖੰਡ ਲਾਵਾਂਗੇ ਤਾਂ, ਪਰ ਪਿਆਰ ਇਦਾਂ ਹੀ ਦਿਓ ਜਿੱਦਾਂ ਤੁਸੀਂ ਦਿੰਦੇ ਰਹਿੰਦੇ ਆ।
ਹਾਂ ਬਿਲਕੁਲ ਜੀ ਬਿਲਕੁਲ।
ਕਬੂਤਰਬਾਜ਼ ਭਰਾਵਾਂ ਵਾਲੀ
ਹਾਂ
ਨਹੀਂ ਵੈਸੇ ਸਾਰਿਆਂ ਲਈ ਆ, ਪਰ ਚਲੋ ਜਿਹੜੇ ਸਗੇ ਭਰਾ ਜਿਹੜੇ ਕਬੂਤਰਬਾਜ਼ ਆਪਣਾ ਸ਼ੌਂਕ ਸੇਮ ਆ,
ਇਹ ਸਾਰਿਆਂ ਲਈ ਆ,
ਹਾਂ, ਬਿਲਕੁਲ ਬਿਲਕੁਲ
ਉਹਨਾਂ ਨੇ ਤਾਂ ਆਪਣਾ ਫਰਜ਼ ਕਰਨਾ ਹੀ ਕਰਨਾ। ਤੇ ਬਾਕੀ ਜਿਹੜਾ ਉੱਦਾਂ ਵੀ ਨੂੰ ਜਾਂ ਲਾ ਲਓ ਵੀ ਮਾਹੌਲ ਬਣਾਉਣ ਨੂੰ ਜਾਂ ਕੁਝ ਵੀ ਸਕਦੇ ਸਮਾਂ ਆਪਣਾ ਬਿਤਾਉਣ ਵਾਸਤੇ, ਉਹਨਾਂ ਨੇ ਵੀ ਜਾ ਕੇ ਲਾਈਕ ਜ਼ਰੂਰ ਕਰਨਾ ਆ।
ਬਿਲਕੁਲ ਬਿਲਕੁਲ।
ਜ਼ਰੂਰ ਕਰਿਓ।
ਤੇ ਬੱਚਿਆਂ ਦੀਆਂ ਜਿਹੜੀਆਂ ਮੈਂ ਦੋ ਦੋ ਕਲੀਆਂ ਕੱਟੀਆਂ ਸੀ, ਆਹ ਜਿਹੜਾ ਉੜਦਾ ਪਿਆ ਆਪਣਾ ਆ ਉੱਤੇ ਦਿਖਾਈ, ਇਹ ਆਪਣਾ ਬੜਲੇ ਵਾਲੀ ਦਾ ਜਿਹੜੀ ਦਾਦੀ ਉਹਦਾ, ਮਤਲਬ ਬੜਲੇ ਵਾਲੀ ਦੀ ਮਾਸਾ ਮਾਮੇ ਮੂਮੇ ਜੋ ਕੁਛ ਵੀ ਲਾ ਲਓ ਉਹਨਾਂ ਚੋਂ ਹੀ ਲੱਗਦਾ ਹਨਾ, ਮਾਸੀ ਜਾਂ ਮਾਮਾ। ਤੇ ਬੜਲੇ ਵਾਲੀ ਦਾਦੀ ਦਾ ਪੋਤਾ ਜੀ, ਮੇਨ ਗੱਲ ਇੱਥੇ ਮੁੱਕਦੀ ਆ, ਠੀਕ ਆ। ਉਹ ਵੀ ਉੜਦਾ ਬਈ। ਇਹਨਾਂ ਦੀਆਂ ਬਾਈ ਦੋ, ਹੁਣ ਮੈਂ ਤੁਹਾਨੂੰ ਦੱਸਦਾ ਮੈਂ ਕਿੱਦਾਂ ਕੱਟਿਆ, ਮੈਂ ਹੋਰ ਥੋੜ੍ਹੀ ਚਿਰ ਤੱਕ ਤੁਹਾਨੂੰ ਦਿਖਾਉਣਾ। ਇਹ ਤੋਂ ਪਹਿਲਾਂ ਪਹਿਲਾਂ ਬੱਚੇ ਲਾ ਲਵਾਂ, ਢਾਂਗੀ ਦੇ ਬੈਠੇ 4-5 ਬੱਚੇ ਹਨਾ, ਇਹਦਾ ਚੱਲ ਜਦੋਂ ਬੈਠੂਗਾ ਉਦੋਂ ਸੀ, ਤੇ ਬੱਚੇ ਲਾ ਕੇ ਮਿਲਦੇ ਆ। ਆਜੋ।
ਤੇ ਲਓ ਬਾਬੇ, ਲਾ ਲਏ ਬੱਚੇ, ਠੀਕ ਆ। ਤੇ ਇੱਕ ਬੱਚਾ ਉੱਡਦਾ ਵੀ ਬਿੰਦਾ ਤੇ ਉਹਨੂੰ ਵੀ ਡੱਕ ਲੈਂਦੇ ਆ ਤੇ ਫਿਰ ਬਾਕੀ ਦੀਆਂ ਗੱਲਾਂ ਬਾਤਾਂ ਕਰਦੇ ਆ ਬਾਅਦ ਚੋਂ। ਤੇ ਆਪਾਂ ਚੈੱਕ ਕੀਤੇ ਸੀ ਕੱਟ ਕੇ ਵੀ ਇੰਨੇ, ਕਿਉਂਕਿ ਬੱਚੇ ਛੋਟੇ ਆ ਬਾਈ, ਨਿੱਕੇ ਨਿੱਕੇ ਪਰ ਆ ਇਹਨਾਂ ਦੇ, ਠੀਕ ਆ। ਬੱਚਾ ਤੁਸੀਂ ਆਪ ਹੀ ਦੇਖ ਲਓ ਕਿੱਡਾ ਗਿਆ, ਹਜੇ ਛੋਟੇ ਛੋਟੇ ਬੱਚੇ ਆ। ਤੇ ਮੈਂ ਤਾਂ ਨਹੀਂ ਬਾਹਲੇ ਕੱਟੇ, ਪਰ ਬਾਈ ਇਹ ਨਹੀਂ ਮੰਨਦੇ ਮੁੰਦੇ। ਆਹ ਪਰ ਨੂੰ ਥੋੜਾ ਜਿਹਾ ਛੋਟਾ ਕਰਾਂਗੇ ਦੂਜੇ ਨੂੰ, ਠੀਕ ਆ। ਤੀਜਾ ਬਾਈ ਇਹਦਾ ਡਾਵਾਂਗੇ ਇੱਥੋਂ ਰੱਖ ਕੇ ਤੇ ਚੌਥਾ ਵੀ ਡਾਵਾਂਗੇ ਆ ਇਦਾਂ। ਹੁਣ ਜਮਾ ਘੱਟ ਉੱਡਣਗੇ ਬਾਈ, ਠੀਕ ਆ। ਐਦਾਂ ਬਾਈ ਉਹਦਾ ਡਿੱਗਣ ਦਾ ਡਰ ਘੱਟ ਜਾਂਦਾ, ਜਿੱਦਾਂ ਬੱਚੇ ਦਾ ਨਾ ਬਾਹਰ ਡਿੱਗਣ ਦਾ ਡਰ ਬਹੁਤ ਘੱਟ ਜਾਂਦਾ ਆ, ਵੀ ਬਾਹਰ ਨਹੀਂ ਡਿੱਗ ਸਕਦਾ। ਆ ਲਓ ਵੀ ਇਸ ਤਰੀਕੇ ਨਾਲ। ਹੁਣ ਕੱਲ ਨੂੰ ਛੱਡਾਂਗੇ ਤੇ ਫੇਰ ਦਿਖਾਵਾਂਗੇ ਕਿੰਨਾ ਕੁ ਫਿਰਦੇ ਆ ਤੇ ਕਿੰਨਾ ਕੁ ਨਹੀਂ ਫਿਰਦੇ। ਤੇ ਲੋ ਬਾਬਿਓ, ਦਾਣਾ ਲੱਗਾ ਵਾ ਧੋਣ, ਠੀਕ ਆ। ਆ ਜਿੱਦਾਂ ਹੁਣ ਗੰਦ ਗੁੰਦ ਜਿਹਾ ਹੁੰਦਾ ਵਿੱਚ, ਆਪਾਂ ਆਹ ਰੱਖੀ ਸੀ ਦੂਜੀ ਨਿੰਮ ਨੂਮ ਰੱਖੀ ਸੀ ਹਨਾ। ਤੇ ਆ ਜਿੱਦਾਂ ਹੁਣ ਆਹ ਦੇਖੋ ਉੱਪਰ, ਇਹਦੇ ਨਾਲ ਬਾਈ ਮੂੰਹ ਪੱਕ ਜਾਂਦਾ ਆ ਚੀਜ਼ ਨਾਲ, ਠੀਕ ਆ। ਜਿਹੜੀ ਆਹ ਆ ਨਾ ਤਿੱਖੇ ਤਿੱਖੇ ਜਿਹੜੇ ਆਹ ਵਾਲੇ ਕਣਕ ਦੇ ਹੁੰਦੇ ਬਾਈ ਨਾ, ਜਾਂ ਤਾਂ ਛਾਨਣਾ ਪਹਿਲਾਂ ਹੀ ਲਵਾ ਕੇ ਪਾਈਓ, ਪਰ ਧੋਣੀ ਬਾਈ ਚਾਹੀਦੀ ਆ, ਕਿਉਂਕਿ ਠੀਕ ਆ ਇਹਦੇ ਵਿੱਚ ਜਿਹੜੇ ਆ ਤੀਲੇ ਜਿਹੇ ਹੁੰਦੇ ਤਿੱਖੇ ਤਿੱਖੇ ਕਣਕ ਦੇ, ਇਹ ਬਾਈ ਮੂੰਹ ਦੇ ਵਿੱਚ ਜ਼ਖਮ ਕਰ ਦਿੰਦੇ ਆ ਬੱਚਿਆਂ ਦੇ। ਇਸ ਕਰਕੇ ਮੈਂ ਧੋ ਕੇ ਹੁਣ ਸੁਕਾਊਂਗਾ, ਭਾਵੇਂ ਘੰਟੇ ਨੂੰ ਪੈ ਜੇ ਕੋਈ ਚੱਕਰ ਨਹੀਂ, ਪਰ ਧੋ ਕੇ ਪਾਉਣੀ, ਉੱਦਾਂ ਨਹੀਂ ਪਾਉਣੀ ਬਾਈ। ਕਰਦੀ। ਤੇ ਲਓ ਵੀ ਬਾਬਿਓ, 4-5 ਵਾਰੀ ਧੋਲੀ ਮੈਂ, ਠੀਕ ਆ। ਐ ਕਣਕ ਜਮਾਂ ਗੰਦ ਨਿਕਲ ਗਿਆ ਬਾਈ। ਜਿਹੜੀ ਇਹ ਚ ਸਿੱਟੀ ਸੁੱਟੀ ਮਾੜੀ ਮੋਟੀ ਭਾਜੀ ਆ, ਇਹ ਬਾਈ ਉੱਥੇ ਨਿਕਲ ਜਾਣੀ ਛਾਨਣੀ ਤੇ ਜਦੋਂ ਆਪਾਂ ਛਾਨਣੀ ਸੁਕਾ ਗਏ। ਤੇ ਜਿਹੜੀ ਇਹ ਸਿੱਟੀ ਆ, ਇਹ ਚੱਕ ਕੇ ਬਾਈ ਜਿਹੜੀਆਂ ਮਤਲਬ ਮਾਦੀਆਂ ਆਪਾਂ ਬੀਂਗੀਆਂ ਹੋਈਆਂ ਸੀ, ਉਹਨਾਂ ਨੂੰ ਪਾ ਦੇਣਾ ਬਾਈ ਤਾਕਤ ਵਾਸਤੇ, ਠੀਕ ਆ। ਉੱਡਣ ਵਾਲਿਆਂ ਨੂੰ ਨਹੀਂ ਪਾਉਣੀਆਂ, ਕਿਉਂਕਿ ਗਰਮੀ ਨੂੰ ਬਾਹਲਾ ਨੁਕਸਾਨ ਹੁੰਦਾ ਬਾਈ ਜੇ ਆਪਾਂ ਇੱਦਾਂ ਦੀਆਂ ਚੀਜ਼ਾਂ ਉੱਡਣ ਵਾਲਿਆਂ ਨੂੰ ਪਾਉਂਦੇ, ਬਾਹਲੀਆਂ ਗਰਮ ਚੀਜ਼ਾਂ ਤਾਂ ਉੱਡਣ ਵਾਲਿਆਂ ਨੂੰ ਨਹੀਂ ਪਾਉਣੀਆਂ। ਇਹ ਤੁਸੀਂ ਜਿਹੜੇ ਆ ਦੂਜੇ ਆਪਣੇ ਨੋਰਮਲ ਆ ਬੱਚੇ ਬੁੱਚੇ ਪਾਲਦੇ ਆ, ਸੋਰੀ ਦੂਜੇ ਵੱਡੇ Kabootar ਆ ਜਿਹੜੇ ਬੱਚੇ ਬੁੱਚੇ ਪਾਲਣ ਨੂੰ ਆਪਾਂ ਰੱਖੇ ਹੋਏ ਆ ਵੱਡੇ ਆ ਨਾ, ਉਹਨਾਂ ਨੂੰ ਪਾ ਸਕਦੇ ਆ। ਤੇ ਬੱਚੇ ਨੂੰ ਵੀ ਓਨਾ ਕੁ ਚੱਕਰ ਹੀ ਮਿਲੇ ਬਾਈ ਥੋੜੇ ਕੁ ਦਿਨ ਤੱਕ ਹੀ, ਉਸ ਤੋਂ ਬਾਅਦ ਛੋਲੇ ਛੂਲੇ ਹੀ ਪਾਓ ਆਪਣੇ। ਤੇ ਇਸ ਤਰੀਕੇ ਨਾਲ ਬਾਈ ਇੱਥੇ ਮੈਂ ਪਾਣੀ ਨਿਚੋੜ ਲੈਣਾ ਆ, ਤੇ ਇਹਦੇ ਨਾਲ ਬਾਈ ਜਮਾ ਸੁੱਕ ਜਾਣੀ ਜਲਦੀ ਜਲਦੀ। ਤੇ ਆਹ ਤਰੀਕੇ ਨਾਲ ਬਾਈ ਕਰਤੇ ਆ। ਦੇਖੋ ਜਿੱਦਾਂ ਇੰਨੀ ਸਿੱਟੀ ਹੁੰਦੀ ਆ, ਦੇਖੋ, ਠੀਕ ਆ। ਆਹ ਸਿੱਟੀ ਆ ਬਾਈ, ਜਿਹੜੇ ਕੱਖ ਕੁੱਖ ਨਿਕਲ ਕੇ ਜਮਾ, ਇਹ ਸਿੱਟੀ ਬਾਈ ਜਮਾ ਬੱਚਿਆਂ ਨੇ ਖਾਣੀ ਆ, ਠੀਕ ਆ। ਤੇ ਉਹਦਾ ਨੁਕਸਾਨ ਆ। ਹੁਣ ਇੱਥੇ ਝੜ ਜਾਣੀ ਬਾਈ, ਆ ਥੱਲੇ ਦਿਖਾਈ, ਆਹ ਦੇਖੋ ਇਸ ਤਰੀਕੇ ਨਾਲ ਥੱਲੇ ਝੜੀ ਹੋਈ ਆ।
ਤੇ ਇਹ ਹੁਣ ਮੈਂ ਇਕੱਠੀ ਕਰਕੇ ਬਾਅਦ ਚੋਂ ਮਾਦੀ ਜਿਹੜੀਆਂ ਬੀਂਗੀਆਂ ਹੋਈਆਂ ਸੀ ਉਹਨਾਂ ਨੂੰ ਪਾ ਦੇਣੀਆਂ। ਹਾਂਜੀ ਬਾਬੇ, ਕੀ ਹਾਲ ਚਾਲ ਆ? ਤੇ ਬਾਬੇ ਇਸ ਕਰਕੇ ਬੀਜੀ ਰਿਹਾ, ਕੱਲ ਵੀ ਨਹੀਂ ਵੀਡੀਓ ਪਾ ਹੋਈ, ਠੀਕ ਆ। ਤੇ ਅੱਜ ਵੀ ਇੱਦਾਂ ਬਸ ਮਤਲਬ ਘੁੰਮਦੇ ਲੰਘ ਗਿਆ ਟਾਈਮ। ਤੇ ਵੀਡੀਓ ਚਲੋ ਕੁਛ ਕੱਲ ਬਣਾਈ ਸੀ, ਕੁਛ ਅੱਜ ਬਣਾ ਲਈ। ਤੇ ਤੁਹਾਡਾ ਪਿਆਰ ਆ ਬਾਈ ਜਿੰਨਾ ਮਿਲਦਾ, ਉਹਦੇ ਲਈ ਕੰਮ ਤਾਂ ਕਰਨਾ ਪੈਣਾ, ਟਾਈਮ ਕੱਢਣਾ ਪੈਂਦਾ ਮੈਨੂੰ, ਜਿੱਦਾਂ ਮਰਜ਼ੀ ਕੱਢਣਾ ਹੀ ਪੈਣਾ, ਹਨਾ। ਤੇ ਜਿੰਨੇ ਵੀ ਬਾਈਆਂ ਦੇ ਕਮੈਂਟ ਆਏ ਸੀ ਜਾਂ ਕੁਛ ਵੀ ਲਾ ਲਓ, ਉਹ ਮੈਂ ਕੱਲ ਵਾਲੀ ਵੀਡੀਓ 'ਚ ਜਵਾਬ ਦਊਂਗਾ, ਹੁਣ ਨਹੀਂ ਮੈਂ ਨਾਗਾ ਪੈਣ ਦਿੰਦਾ, ਠੀਕ ਆ। ਆਪਣਾ ਉਸ ਹਿਸਾਬ ਨਾਲ ਹਿਸਾਬ ਕਿਤਾਬ ਬਣਾਊਂਗਾ। ਤੇ ਸ਼ਾਮ ਦੀ ਰੂਟੀਨ ਵੀ ਜਿਹੜੀ ਹੁਣ ਆਪਾਂ ਜਿੱਦਾਂ ਦਾਣਾ ਪਾਉਣਾ ਜਾਂ ਕੁਛ ਵੀ ਜਿਹੜੀ ਦਵਾਈ ਦਵੂਈ ਬੂਟੀ ਜੋ ਵੀ ਦਿੰਦੇ ਆ, ਜਿਹੜੀਆਂ ਆਂਡਿਆਂ ਤੋਂ ਬੰਦ ਹੋਈਆਂ ਸੀ, ਮੈਂ ਤੁਹਾਨੂੰ ਪਿੱਛੇ ਤੁਸੀਂ ਦੇਖ ਵੀ ਲਈਆਂ ਹੋਣੀਆਂ ਵੀ ਮਾਦੀਆਂ ਜਿਹੜੀਆਂ ਚੱਲੀਆਂ ਆਪਣੀਆਂ ਆਂਡਿਆਂ ਤੋਂ, ਹਨਾ। ਇਹ ਜਿਹੜੀ ਮਤਲਬ ਸੈੱਲ ਨਹੀਂ ਬਣਦਾ ਸੀ ਆਂਡਿਆਂ ਦਾ, ਮਤਲਬ ਛਿੱਲੜ ਨਹੀਂ ਸੀ ਉੱਪਰਲਾ ਬੰਦਾ, ਕੱਚਾ ਲਾਉਂਦੀਆਂ ਸੀ ਨਾ ਬਾਈ, ਉਹਨੂੰ ਨਾਲ ਮੈਂ ਜਿੱਦਾਂ ਏਵੀਓਨ ਦਾ ਕੈਪਸੂਲ ਵੀ ਕਿਤੇ ਕਿਤੇ ਜਾਂ ਮੱਛੀ ਦਾ ਕੈਪਸੂਲ ਵੀ ਦਿੰਦਾ ਰਿਹਾ ਉਹਨਾਂ ਨੂੰ ਮੈਂ, ਠੀਕ ਆ। ਨਾਲ ਉਹ ਵੀ ਦੇਣਾ ਆ। ਤੇ ਨਾਲ ਇੱਕ ਜਿਹੜਾ ਮੈਂ ਕੈਲਸ਼ੀਅਮ ਵਰਤਦਾ, ਤੁਹਾਨੂੰ ਦੇਖਿਆ ਕੁੱਜੇ 'ਚ ਪਾਇਆ ਹੋਇਆ, ਦੱਸਿਆ ਵੀ ਹੋਇਆ ਪਹਿਲਾਂ ਕਿਹੜਾ ਕੈਲਸ਼ੀਅਮ ਵਰਤਦਾ, ਉਹ ਵੀ ਪਾਓ। ਆਂਡਿਆਂ ਦੀਆਂ ਛਿੱਲੜਾਂ ਚਾਹੇ ਚਿੱਟਿਆਂ ਦੀਆਂ ਲਿਆਓ ਚਾਹੇ ਦੇਸੀਆਂ ਦੀਆਂ ਲਿਆਓ, ਠੀਕ ਆ। ਜਿੱਥੇ ਆਂਡੇ ਉਂਡੇ ਜਿਹੜੇ ਹੱਥ ਉੱਤੇ ਜਾਂ ਕਿਤੇ ਵੀ ਮਤਲਬ ਜਿੱਥੋਂ ਆਂਡੇ ਉਂਡੇ ਉਬਲੇ ਰੇਹੜੀਆਂ ਰੂੜੀਆਂ ਤੇ ਬਣਦੇ ਆ ਨਾ, ਉਹ ਤੋਂ ਛਿੱਲਣਾ ਲਿਆ ਕਰੋ ਸੁਕਾ ਕੇ ਬਾਈ। ਨੋਰਮਲੀ ਬਾਈ ਵੈਸੇ ਹੀ ਕਬੂਤਰਾਂ ਨੂੰ ਪਾਇਆ ਕਰੋ, ਜਿਹੜੇ ਆਪਣੇ ਬੱਚੇ ਪਾਲਦੇ ਆ ਨਾ ਬਾਈ, ਜਮਾ ਬੰਦ ਹੀ ਨਹੀਂ ਹੋਣਗੀਆਂ ਕਦੀ ਵੀ, ਇਹ ਪ੍ਰੋਬਲਮ ਆਊਗੀ ਨਹੀਂ। ਕਿਉਂਕਿ ਬਾਈ ਆਪਾਂ ਹੁਣ ਖੋਲਦੇ ਘੱਟ ਆ, ਪਹਿਲਾਂ ਕੱਚੇ ਖੁੱਡੇ ਕੋਠੇ ਹੁੰਦੇ ਸੀ ਕੱਚੇ, ਹਨਾ, ਥੱਲੇ ਛੱਡਣੇ, ਇੱਦਾਂ ਦੀ ਕਦੀ ਪ੍ਰੋਬਲਮ ਆਈ ਨਹੀਂ ਸੀ, ਹਨਾ। ਤੇ ਜੇ ਫਿਰ ਵੀ ਹਨਾ ਤੁਸੀਂ ਉਹ ਕੈਲਸ਼ੀਅਮ ਪਾਈ ਜਾਣਾ, ਕੈਲਸ਼ੀਅਮ ਹੀ ਹੁੰਦਾ ਜਿੰਨਾ ਵੀ ਮਤਲਬ 100% ਹੀ ਉਹ ਕੈਲਸ਼ੀਅਮ ਹੀ ਹੁੰਦਾ ਸੁਦਾ ਜਿਹੜਾ ਆਪਾਂ ਆਂਡੇ ਦੀ ਛੱਲਣਾ ਪਾਉਂਦੇ ਆ। ਤੇ ਉਹ ਤੁਸੀਂ ਜ਼ਰੂਰ ਬਾਈ ਉਹ ਆਂਡਿਆਂ ਦੀ ਛੱਲਣਾ ਸੁਕਾਓ, ਸੁਕਾ ਕੇ ਉਹਨਾਂ ਦਾ ਪਾਊਡਰ ਜਿਹਾ ਬਣਾ ਲਓ, ਹਲਕਾ ਮੁਲਕਾ ਦਰੜ ਫਰੜੀ ਕਰ ਲਓ ਦਾਣੇਦਾਰ, ਹਨਾ। ਉਹ ਦਾਣਾ ਪਾਉਣ ਤੋਂ ਪਹਿਲਾਂ ਬਾਈ ਉਹ ਸਿੱਟ ਦਿਓ ਥੋੜ੍ਹਾ ਜਿਹਾ, ਠੀਕ ਹੈ। ਜਿੱਦਾਂ ਮੁੱਠ ਇੱਦਾਂ ਭਰੀ ਥੋੜ੍ਹੀ ਜਿਹੀ, ਜਿੱਦਾਂ ਅੱਧੀ ਕੁ ਕੋਲੀ ਲੈ ਲਓ ਮਤਲਬ, ਉਹ ਪਾਤੀ। ਜਦੋਂ ਖਾ ਲਈਆਂ ਮਾਦੀਆਂ ਮੁਦੀਆਂ ਨਰਾਂ ਨੇ ਸਾਰਿਆਂ ਨੇ ਖਾ ਲਈਆਂ, ਖਾਣ ਲੱਗ ਪੈਂਦੇ, ਗਿੱਝ ਜਾਂਦੇ ਬਾਈ, ਉਹ ਦਾਣੇ ਤੌਰ 'ਤੇ ਖਾਣਗੇ, 2-4 ਦਿਨ ਔਖਾ ਕਰਨਗੇ, ਬਾਅਦ 'ਚੋਂ ਖਾਣ ਲੱਗ ਪੈਂਦੇ ਉੱਦਾਂ ਹੀ, ਹਨਾ। ਜਦੋਂ ਖਾ ਲੈਂਦੇ ਆ, ਉਸ ਤੋਂ ਬਾਅਦ ਬਾਈ ਆਪਣੀ ਜਿਹੜੀ ਆਪਾਂ ਦਵਾਈ ਬਣਾਈ ਆ ਦੇਸੀ, ਹਨਾ, ਉਹਦੀਆਂ ਬਾਈ 2 ਗੋਲੀਆਂ ਦੇ ਦਿਓ, ਠੀਕ ਆ। 2 ਗੋਲੀਆਂ ਦੇ ਸਕਦੇ ਆ, ਮੈਂ ਦਿੰਦਾ ਪਿਆ। ਤੇ ਜਿਹੜੀ ਆਪਣੀ ਇੱਕ ਆਂਡੇ ਬੱਚਾ ਨਹੀਂ ਸੀ ਬਣਦਾ ਆਪਣਾ ਵੱਡਾ ਕਬੂਤਰ ਚੀਨਾ ਜਿਹੜਾ ਸੀ, ਹਨਾ, ਇੱਕ ਤਾਂ ਚਿੱਟੀ ਕਾਲੀ ਵਾਲਾ, ਉਹਨੇ ਤਾਂ ਹਜੇ ਦਿੱਤੇ ਨਹੀਂ ਆਂਡੇ ਦੁਬਾਰਾ, ਠੀਕ ਆ। ਉਹ ਵਧੀਆ ਸਗੋਂ ਮੈਂ ਕਹਿੰਦਾ ਇਹ 4-5 ਦਿਨ ਹੋਰ ਮਾਦੀ ਲੈ ਜੇ, ਹੋਰ ਦਵਾਈ ਦੇ ਹੋ ਜੇ ਤੇ ਬੈਸਟ ਹੋ ਜਾਊਗਾ ਕੰਮ ਹੋਰ ਵੀ, ਹਨਾ। ਤੇ ਉਹ ਮਾਦੀ ਦਾ ਇੱਕ ਤਾਂ ਆਂਡਾ ਮੈਂ ਤੋੜ ਲਿਆ, ਤੁਸੀਂ ਦੇਖ ਲਿਆ, ਹਨਾ। ਤੇ ਇੱਕ ਆਂਡੇ 'ਚ ਬਾਈ ਅੱਜ ਮੈਂ ਦੇਖਿਆ ਵੀ ਉਹ ਲਾਈਨਾਂ ਜਿਹੀਆਂ ਬਣਨੀਆਂ ਜਿੱਦਾਂ ਖੂਨ ਦੀਆਂ ਨਾ, ਜਿੱਦਾਂ ਜਿਹੜੀਆਂ ਨਾੜਾਂ ਹੁੰਦੀਆਂ, ਉਹ ਸ਼ੁਰੂ ਹੋ ਗਈਆਂ ਆ, ਠੀਕ ਆ। ਬਾਕੀ 4-5 ਦਿਨਾਂ ਤੱਕ ਉਹ ਮੈਂ ਤੁਹਾਨੂੰ ਪੂਰਾ ਆਪਾਂ ਦੇ ਵੀ ਦੇਵਾਂਗੇ ਰਿਜ਼ਲਟ ਕੀ ਆਇਆ, ਤੇ ਆਊਗਾ ਮਿਲੂਗਾ ਬਾਈ 100% ਰਿਜ਼ਲਟ ਮਿਲਣਾ। ਤੇ ਠੀਕ ਆ ਬਾਈ, ਆਹੀ ਵੀਡੀਓ ਸੀ, ਤੇ ਮਿਲਦੇ ਆ ਬਾਈ ਕੱਲ੍ਹ ਵਾਲੀ ਵੀਡੀਓ ਦੇ ਵਿੱਚ, ਤੇ ਸਾਰੇ ਕਮੈਂਟਾਂ ਦੇ ਜਵਾਬ ਵੀ ਉੱਥੇ ਦਊਂਗਾ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਬਾਈ ਲਾਈਕ ਸ਼ੇਅਰ ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਆਪਣਾ ਆਪਣਾ ਸਾਰੇ ਭਰਾ ਧਿਆਨ ਰੱਖਿਓ, ਤੇ ਮਿਲਦੇ ਆ ਬਾਈ ਕੱਲ੍ਹ ਵਾਲੀ ਵੀਡੀਓ 'ਚ।